ਆਪਾਂ ਹੋ ਗਏ ਜੀ ਤਿਆਰ, ਚੱਲਦੇ ਆਪਾਂ ਮਾਸੀ ਕੇ ਘਰੇ। ਆਜੋ ਪਰਨੀਤ ਕੌਰ।
ਚਲੋ।
ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ। ਹੈ ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਕੁਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਬੇਮੋਇਆ ਜਿਹੀ ਜ਼ਿੰਦਗੀ ਜਿਉਣ ਲਈ ਕਹਿ ਰੱਬ ਕੀ ਮੈਂ ਆਖ ਦਿੱਤਾ, ਰੱਬ ਬਣ ਪੈ ਗਿਓ। ਬੇਮੋਇਆ ਜਿਹੀ ਜ਼ਿੰਦਗੀ ਜਿਉਣ ਲਈ।
ਕਹਿ ਗਿਆ, ਰੱਬ ਕੀ ਮੈਂ ਆਖ ਦਿੱਤਾ, ਰੱਬ ਬਣ ਬਹਿ ਗਿਆ। ਉਹ ਵੀ ਤੇਰੇ ਵਾਂਗੂ ਖੇਲ ਮਰਜ਼ੀ ਦੇ ਖੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਵੇ ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ 'ਚ ਮੂੰਹ ਆਪਣਾ ਲੁਕੋ ਲਵਾਂ। ਵੇ ਦਿਲ ਕਰੇ ਤੈਨੂੰ ਬਾਹਾਂ ਵਿੱਚ ਲੈ ਕੇ ਰੋ ਲਵਾਂ, ਤੇਰੇ ਹੱਥਾਂ 'ਚ ਮੂੰਹ ਆਪਣਾ ਲੁਕੋ ਲਵਾਂ। ਤੇਰਾ ਓਹੀਓ ਹੱਥ ਮੇਰੇ ਵਾਲਾਂ ਵਿੱਚ ਖੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਵੇ ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਹੈ ਭੁੱਲ ਗਏ ਓ ਸੋਹਣਿਓ ਕਿਉਂ ਦਿਲਾਂ ਦੇ ਵਪਾਰ ਨੂੰ। ਓਏ ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਭੁੱਲ ਗਏ ਓ ਸੋਹਣਿਓ ਕਿਉਂ ਦਿਲਾਂ ਦੇ ਵਪਾਰ ਨੂੰ। ਹੱਥਾਂ ਦੀ ਇਹ ਮਿਹਨਤ ਛੱਡ ਪੈਸੇ ਧੇਲੇ, ਆ ਸੋਹਣਿਆ ਵੇ।
ਅਸੀਂ ਤਿੰਨ ਦੇ ਕੇ ਫਿਰ।
ਦੇਖੋ ਜੀ, ਇਹ ਹੈਗਾ ਗਾ ਮੇਰੇ ਨਾਨੀ ਜੀ ਕਾ ਬਾਬਾ ਜੀ ਵਾਲਾ ਕਮਰਾ। ਤੇ ਇੱਧਰ ਹਨਾ ਬਣਾਇਆ ਹੋਇਆ ਸਾਰਾ। ਇੱਥੇ ਬਹਿ ਕੇ ਜਿਹਨੇ ਪਾਠ ਕਰਨਾ ਹੋਵੇ ਉਹ ਕਰ ਸਕਦਾ ਹੈਗਾ ਜੀ। ਆਪਾਂ ਵੀ ਮੱਥਾ ਟੇਕਦੇ ਆਂਗੇ। ਤੇ ਦੇਖੋ ਜੀ, ਕਿੰਨਾ ਵਧੀਆ ਕਮਰਾ ਬਣਾਇਆ ਹੋਇਆ ਹੈਗਾ, ਪੱਖੀ ਲੱਗੀ ਵੀ ਹੈਗੀ। ਤੇ ਦੇਖੋ ਜੀ, 24 ਘੰਟੇ ਇੱਥੇ ਹਨਾ ਗੁਰਬਾਣੀ ਚੱਲਦੀ ਹੈਗੀ। ਥੱਲੇ ਡਰਾਅਰ ਬਣਾਏ ਹੋਏ ਨੇ ਸਮਾਨ ਰੱਖਣ ਵਾਸਤੇ।
ਇੱਧਰ ਜੀ ਲੱਗੀਆਂ ਹੋਈਆਂ ਫੋਟੋਆਂ। ਤੇ ਦੇਖੋ ਜੀ, ਮੇਰੇ ਨਾਨਾ ਨਾਨੀ ਜੀ ਦੀ ਫੋਟੋ ਆ ਗਈ ਪੁਰਾਣੀ ਹੁੰਦੇ ਹੁੰਦੀ। ਸਾਰੇ ਪਏ ਨੇ ਜੀ। ਪ੍ਰਭ, ਓਏ ਪ੍ਰਭ। ਪ੍ਰਭ ਟੇਕਦੀ ਹੈ ਜੀ ਮੱਥਾ। ਟੇਕ ਲੈ ਮੱਥਾ। ਮੈਂ ਟੇਕ ਲਿਆ, ਪਹਿਲਾਂ ਤੂੰ ਟੇਕ ਲੈ, ਫਿਰ ਮੈਂ ਟੇਕ ਲੂੰ। ਦੇਖੋ ਜੀ, ਖੀਰੇ ਤੇ ਇੱਧਰ ਹੈਗੇ ਜੀ ਪਿਆਜ਼। ਪ੍ਰਭ ਜੀ ਦੇਖੀ ਜਾਂਦੀ ਹੈ ਭੂਤ ਵਾਲੀ ਵੀਡੀਓ ਕਾਲ। ਦੇਖੋ, ਰੋਟੀ ਰੱਖਤੀ ਹੈ। ਕਿਵੇਂ ਨਾ ਨਾ। ਤੁਹਾਨੂੰ ਲਿਆਏ, ਫਿਰ ਛੱਡ ਆਉਂਗੇ ਇਹਨਾਂ ਨੂੰ, ਤੇਰੇ ਨਾਲ ਫੇਰ ਠੱਗੀ ਹੋਊ ਐਤਕੀ। ਤੇ ਆਪਾਂ ਘਰੇ ਆ ਗਏ ਜੀ। ਪ੍ਰਭਜੋਤ ਬੁਲਬੁਲ ਨਾਲ ਖੇਡੀ ਜਾਂਦੀ ਆ। ਡੈਡੀ ਨੂੰ ਕਹਿੰਦੀ, ਮੈਨੂੰ ਚਾਕਲੇਟ ਲਿਆ ਦੀ, ਮੈਨੂੰ ਆਹ ਲਿਆ ਦੀ, ਮੈਨੂੰ ਉਹ ਲਿਆ ਦੀ। ਕਹਿੰਦੀ, ਮੈਂ ਤੇਰੇ ਨਾਲ ਨਹੀਂ ਜਾਂਦੀ, ਤੂੰ ਮੈਨੂੰ ਬਾਈ ਛੱਡ ਆਏਗਾ। ਡੈਡੀ ਕਹਿੰਦਾ, ਨਹੀਂ ਛੱਡ ਕੇ ਆਉਂਦਾ। ਕਹਿੰਦੀ, ਨਾ, ਮੈਂ ਤਾਂ ਘਰੇ ਰਹਿ ਪਊਂ। ਕਹਿੰਦੀ, ਬਾਈ ਤੂੰ ਚੀਜ਼ੀ ਲਿਆ ਦੀ। ਇੱਧਰ ਬੀਬੀ ਚੀਰ ਰਹੀ ਆ ਦਾ ਸਬਜ਼ੀ, ਹਨਾ।
ਅਸੀਂ ਤਾਂ ਖਾ ਆਏ ਬੀਬੀ ਰੋਟੀ, ਉਹਨਾਂ ਨੇ ਬਣਾਈ ਸੀਗੀ ਨਾਨੀ
ਫਿਰ ਆ ਕੇ ਚਾਹ ਕਰੀ। ਹੁਣ ਮੈਂ ਸਬਜ਼ੀ ਕੱਟਦਾ, ਉਧਰ ਪਾਣੀ ਪਿਆਉਣਾ ਮੈਸਾਂ ਨੂੰ ਹਲੇ, ਮੈਂ ਕਿਹਾ ਘਰ ਸੁੰਨਾ। ਚਾਹ ਪਾਣੀ ਦਿੱਤਾ, ਜੋਤ ਨੂੰ ਰੋਟੀ ਦਿੱਤੀ। ਚਲੋ ਜੀ, ਨਿੰਮ ਦੀ ਰਸਮ ਹੋਈ ਪੂਰੀ, ਫਿਰ ਗਿੱਧਾ ਅਸੀਂ ਐ ਨਹੀਂ ਪਾਇਆ, ਉਧਰ ਮਰਗਤ ਹੋ ਗਈ ਸੀ ਘਰਾਂ 'ਚ। ਤੇ ਲੋਹੜੀ ਵੇਲੇ ਦਿਖਾਵਾਂਗੇ ਗਿੱਧਾ ਉੱਧਰ।
ਤੇ ਮੇਰੇ ਮਾਮਾ ਜੀ ਦਾ ਬੇਟਾ ਜਿਹੜਾ ਗੁਰਸ਼ਬਦ, ਉਹਦਾ ਉਹ ਕਰਨੀ ਬੀਬੀ, ਉਹ ਕਰਾਂਗੇ, ਲੋਹੜੀ ਬਣਾਵਾਂਗੇ। ਠੀਕ ਆ। ਕਿੱਥੇ ਆਈ ਵੀ ਆ ਤੂੰ? ਉਹਦੇ ਬਾਈ ਚੀਜ਼ੀਆਂ ਲਿਆ ਤੇਰੇ ਵਾਸਤੇ।
Thank you, sir.
Thank you.
Thank you.
Thank you.
Thank you ਬਾਈ ਜੀ।
Thank you.
ਬਾਈ ਕਹਿੰਦੇ।
Thank you.
Daddy.
है आपका?
ये तो मेरा पपी है।
इसका नाम क्या है?
इसका नाम है, मेरा पता है, पपी।
पपी। ये मेरा डैडी है, इसका नाम रॉक्सी है।
अच्छा।
हाँ।
ये देखो, ये हेलो भी करता है।
आयो, हेलो कराते हैं। हेलो।
हेलो।
तुम्हारा नाम क्या है?
मेरा नाम?
हाँ।
मेरा नाम तो, मेरा नाम हीरो।
तुम्हारी मम्मा का नाम क्या है? और फिर आपका डैडी का नाम क्या है?
मेरी डैडी का, मम्मा का नाम, मेरे डैडी का नाम ਹੈਗਾ ਤਰਸੇਮ ਤੇ ਮੇਰੀ ਮੰਮੀ ਦਾ ਨਾਮ ਹੈਗਾ, ये तो मेरा बस है।
मम्मा का नाम क्या है?
मम्मा का नाम, मम्मी का नाम है, मम्मी का नाम है तो मैं क्या पूछूंगा जी?
ਭੁੱਲ ਗਈ।
मम्मी का नाम है अमन।
ਅਮਨ।
अच्छा, तो तुम्हारी नानी का नाम क्या है?
मेरी नानी का?
हाँ।
मेरी नानी का नाम मुझे नहीं पता।
मालूम नहीं ਜੀ। ਚਾਦਰਾਂ ਲਾਉਣਾ, ਨਾਲੇ ਇੱਧਰ ਜੀ ਜੋਤ ਦਾ ਕੰਬਲ ਤੇ ਖੇਸ ਸੀਗਾ। ਕੰਮ ਤਾਂ ਜੀ ਚੱਲਦੇ ਹੀ ਰਹਿਣਗੇ। ਤੇ ਚਲੋ ਠੀਕ ਹੈ ਜੀ, ਹੰਬੇ ਥੱਕੇ ਪਏ ਆ, ਆਪਾਂ ਵੀ ਇੱਕ ਮਾੜਾ ਮੋਟਾ ਰੈਸਟ ਲੈਂਦੇ ਆ। ਚਲੋ ਠੀਕ ਹੈ ਜੀ, ਅੱਜ ਦੇ ਬਲੌਗ the and ਕਰਦੇ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਆਪਾਂ ਕੰਬਲਾਂ ਦੀ ਤਹਿ ਲੈ ਕੇ ਥੱਲੇ ਲੈ ਕੇ ਜਾਂਦੇ ਆ। ਚਾਦਰ ਆ ਇੱਕ, ਕੰਬਲ ਆ, ਇੱਕ ਖੇਸ ਆ। ਚਲੋ ਠੀਕ ਹੈ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।